ਹੈਲੋ ਜੀ, ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ। ਤੁਹਾਡੀ ਮੋਨਿਕਾ ਧਵਨ ਤੁਹਾਡੇ ਚੈਨਲ ਨਾਲ ਜੁੜ ਗਈ ਹੈ, ਜੋ ਕਿ ਤੁਸੀਂ ਸਭ ਜਾਣਦੇ ਹੋ। ਚੈਨਲ ਦਾ ਨਾਮ Monika Dhawan Official ਹੈ ਤੇ ਸਾਡਾ ਸੇਮ ਪੇਜ YouTube ਦਾ ਵੀ ਰਹੇਗਾ। ਤੇ ਮੌਸਮ ਨੂੰ ਦੇਖਿਆ ਜਾਵੇ ਤਾਂ ਭਰਪੂਰ ਬਾਰਿਸ਼, ਜਿਹੜਾ ਕਿ ਕੱਲ੍ਹ ਦਾ ਰੱਬ ਹੋ ਗਿਆ ਬਹੁਤ ਜ਼ਿਆਦਾ ਦੁਨੀਆ ਤੇ। ਮਿਹਰਬਾਨੀਆਂ, ਸ਼ੁਕਰੀਆ, ਹਰ ਇੱਕ ਚੀਜ਼ ਪਰਮਾਤਮਾ ਨੂੰ ਮੈਂ ਕਹਿੰਦੀ ਹਾਂ ਕਿ 3 ਦਿਨ ਬੀਤੇ ਸਮੇਂ ਦੇ ਜਿਹੜੇ 3 ਦਿਨ ਹੈ, ਉਸ ਵਿੱਚ ਐਨੀ ਗਰਮੀ ਰਹੀ ਸੀ, ਐਨੀ ਗਰਮੀ ਕਿ ਮੌਸਮ ਇੱਕ ਘੜੀ ਦਾ ਵੀ ਬੈਸਟ ਨਹੀਂ ਸੀ ਚੱਲ ਰਿਹਾ। ਬਟ ਕੱਲ੍ਹ ਦਾ ਪਰਮਾਤਮਾ ਨੇ ਐਨੀ ਕਿਰਪਾ ਕੀਤੀ ਹੈ ਕਿ ਬਾਰਿਸ਼ ਦਾ ਮਾਹੌਲ ਰੁਕਣ ਦਾ ਟਾਈਮ ਨਹੀਂ ਲੈ ਰਿਹਾ। ਇਸ ਟਾਈਮ ਤੁਸੀਂ ਦੇਖ ਰਹੇ ਹੋਵੋਗੇ ਮੇਰੇ ਪਿੱਛੇ ਬਹੁਤ ਸਾਰੇ ਮੈਂਡਕ, ਜਿਹੜੇ ਕਿ I think ਤੁਹਾਨੂੰ ਵੀ ਸੁਣ ਰਹੇ ਹੋਣਗੇ, ਖੇਤਾਂ ਦੇ ਵਿੱਚ ਟੈਂ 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 ਕਰ ਰਹੇ ਨੇ। ਉਹਦਾ ਕਾਰਨ ਸੁਣਨ ਚ ਆਇਆ ਹੈ ਕਿ ਜਦੋਂ ਇਹ ਟੈਂ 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 ਕਰਦੇ ਨਾ, ਉਸ ਟਾਈਮ ਇਹ ਥੋੜ੍ਹਾ ਜਿਹਾ ਪਰਮਾਤਮਾ ਨੂੰ ਕੋਲੋਂ ਕੁਛ ਇੱਛਾ ਰੱਖਦੇ ਨੇ ਬਾਰਿਸ਼ ਨੂੰ ਲੈ ਕੇ, ਤੇ ਸ਼ਾਇਦ ਉਹ ਟੈਂ ਟੈਂ ਦੀ ਆਵਾਜ਼ ਤਦ ਆ ਰਹੀ ਹੈ। ਹਾਂਜੀ, ਤੁਹਾਨੂੰ ਮੈਂ ਦੱਸ ਦਵਾਂ, ਕੱਲ੍ਹ ਦਾ ਵੀਡੀਓ ਮੇਰਾ ਨਹੀਂ ਡਲਿਆ, ਪਰਸੋਂ ਦਾ ਵੀ ਨਹੀਂ ਡਲਿਆ। ਮੈਕਸਿਮਮ ਮੈਨੂੰ 2 ਦਿਨ ਹੋ ਚੱਲੇ ਮੇਰਾ ਵੀਡੀਓ ਨਹੀਂ ਡਲ ਰਿਹਾ। ਉਹਦਾ ਕਾਰਨ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਕਿ ਇੱਕ ਤੇ ਥੋੜ੍ਹਾ ਲਾਸਟ ਟਾਈਮ ਸਾਡਾ ਸੰਡੇ ਨੂੰ ਲਾਈਵ ਅਸੀਂ ਹੋਏ ਸੀ, ਹੈ ਨਾ, ਤੇ ਲਾਈਵ ਹੋਣ ਤੋਂ ਬਾਅਦ ਫਿਰ ਮੈਂ ਜ਼ਰੂਰੀ ਨਹੀਂ ਸਮਝਿਆ ਤੇ ਫੋਟੋਗ੍ਰਾਫਸ ਮੇਰੇ I think ਆ ਚੁੱਕੇ ਹੋਏ ਸੀ ਪਰਸੋਂ ਦੇ, ਤੇ ਕੱਲ੍ਹ ਵੀ ਮੇਰਾ ਸਾਰਾ ਦਿਨ ਟਾਈਮ ਨਹੀਂ ਰਿਹਾ। ਸੋਚਦੀ ਰਹੀ ਵੀਡੀਓ ਬਣਾਉਂਦੀ ਹਾਂ, ਵੀਡੀਓ ਬਣਾਉਂਦੀ ਹਾਂ, ਵੀਡੀਓ ਬਣਾਉਂਦੀ ਹਾਂ, ਪਰ ਵੀਡੀਓ ਤੇ ਨਹੀਂ ਬਣ ਪਾਈ। ਸੋ ਬਾਕੀ ਤੁਸੀਂ ਪਰਿਵਾਰ ਸਮੇਤ ਸਭ ਕਿਵੇਂ ਹੋ, ਠੀਕ ਠਾਕ ਹੋ, ਤੰਦਰੁਸਤ ਹੋ, ਇਸ ਬਾਰੇ ਮੈਨੂੰ ਦੱਸਣਾ। ਤੇ ਦੇਖੋ, ਠੰਡੀ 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 ਹਵਾ ਦਾ ਝੋਂਕਾ ਆ ਰਿਹਾ ਹੈ ਤੇ ਦੇਖੋ ਜੀ, ਕਿੰਨਾ ਵਧੀਆ ਲੱਗ ਰਿਹਾ ਹੈ ਮੌਸਮ। ਸੋ ਬਾਕੀ ਬਿਗ ਬੌਸ ਕੌਣ ਕੌਣ ਦੇਖ ਰਿਹਾ, ਉਹਦੇ ਬਾਰੇ ਮੈਨੂੰ ਦੱਸਣਾ ਗੱਲਬਾਤ ਨੂੰ ਲੈ ਕੇ। ਤੇ ਬਿਗ ਬੌਸ ਮੈਨੂੰ ਬਹੁਤ ਵਧੀਆ ਲੱਗਦਾ, ਮੈਂ ਤੁਹਾਨੂੰ ਅੱਗੇ ਵੀ ਦੱਸ ਚੁੱਕੀ ਹਾਂ। ਤੇ 9 ਤੋਂ ਲੈ ਕੇ 10 ਵਜੇ ਤੱਕ ਜਿਹੜਾ ਮਤਲਬ ਜੀਓ ਹੌਟਸਪੌਟ ਉੱਤੇ ਆਉਂਦਾ, ਮੈਂ ਉੱਥੇ ਦੇਖਣਾ ਪਸੰਦ ਕਰਦੀ ਹਾਂ, ਕਿਉਂਕਿ ਕਲਰਸ 'ਤੇ ਥੋੜ੍ਹਾ ਲੇਟ ਹੋ ਜਾਂਦਾ 10:30 ਤੱਕ, ਸੋਰੀ, 10 ਵਜੇ ਤੱਕ ਵੇਟਿੰਗ ਕਰਨਾ ਥੋੜ੍ਹਾ ਮੁਸ਼ਕਿਲ ਹੈ, ਫਿਰ 11:30 ਵਜੇ ਤੱਕ ਥੋੜ੍ਹਾ ਹੋਰ ਵੀ ਜ਼ਿਆਦਾ ਮੁਸ਼ਕਿਲ ਹੋ ਜਾਂਦਾ। ਤੇ ਇਸ ਲਈ ਸੋਚੀਦਾ ਚਲੋ 9 ਤੋਂ 10:30 ਵਾਲਾ ਜਿਹੜਾ ਟਾਈਮ ਪੀਰੀਅਡ ਉਹ ਠੀਕ ਹੈਗਾ। ਤੇ ਬਾਕੀ ਪਰਿਵਾਰ ਫੇਸਬੁੱਕ ਫੈਮਿਲੀ ਜੀ, ਕੋਸ਼ਿਸ਼ ਕਰਦੀ ਰਹਿੰਦੀ ਹਾਂ ਕਿ ਤੁਹਾਡੇ ਤੱਕ ਮੈਂ ਵੀਡੀਓ ਡਾਲਾਂ, ਪਰ ਮੇਰੇ ਕੋਲ ਵੀਡੀਓ ਡਾਲ ਹੀ ਨਹੀਂ ਪਾਉਂਦੀ, ਕਿਉਂਕਿ ਕੋਸ਼ਿਸ਼ ਕਰਦੀ ਤੇ ਬਹੁਤ ਆ, ਪਰ ਹਰ ਇੱਕ ਚੀਜ਼ ਸਮੇਂ ਦੇ ਨਾਲ ਟਾਈਮ ਤੋਂ ਪਹਿਲਾਂ ਨਹੀਂ ਹੋ ਸਕਦੀ। ਹੁਣ ਵੀ ਅੱਜ ਸਾਡੀ ਵਿੱਦਿਆ ਨੂੰ ਛੁੱਟੀ ਹੋ ਗਈ ਹੈ। ਉਹਦਾ ਕਾਰਨ ਇਹ ਵੀ ਹੈ ਕਿ ਬਾਰਿਸ਼ ਦੇ ਮਾਹੌਲ ਕਾਰਨ ਛੋਟੇ ਛੋਟੇ ਬੱਚੇ ਜਿਹੜੇ ਪਲੇ ਪੈਨ ਦੇ ਹੁੰਦੇ ਨੇ ਜਾਂ ਨਰਸਰੀ, UKG ਦੇ ਕਲਾਸ ਦੇ ਬੱਚੇ ਹੁੰਦੇ ਨੇ, ਤੇ ਮੈਮ ਨੇ ਕਿਹਾ ਕਿ ਬਹੁਤ ਛੋਟੇ ਬੱਚੇ ਨੇ, ਬਾਰਿਸ਼ ਦਾ ਮਾਹੌਲ ਥੋੜ੍ਹਾ ਗੰਭੀਰਤਾ ਵਾਲਾ ਚੱਲ ਰਿਹਾ, ਤੇ ਇਸ ਲਈ ਦੇਖਿਆ ਜਾਵੇ ਤੇ ਬੱਚਿਆਂ ਨੂੰ ਉਹਨਾਂ ਨੇ ਸਕੂਲ ਦੀ ਵੱਲੋਂ ਛੁੱਟੀ ਹੀ, ਮਤਲਬ ਆਲ ਛੁੱਟੀ ਕਰ ਦਿੱਤੀ, ਤਾਂ ਕਿ ਵੱਡੇ ਔਰ ਛੋਟੇ ਬੱਚੇ ਦੋਨੋਂ ਹੀ ਛੁੱਟੀ 'ਚ ਰਹਿਣ। ਤੇ ਕੱਲ੍ਹ ਸਾਡਾ ਗਣੇਸ਼ ਚਤੁਰਥੀ ਜੀ ਹੈ। ਕਿੰਨੇ ਕਿੰਨੇ, ਕੌਣ ਕੌਣ ਗਣੇਸ਼ ਚਤੁਰਥੀ ਮਨਾਉਂਦੇ ਨੇ ਆਪਣੇ ਘਰ? ਕੌਣ ਕੌਣ ਗਣਪਤੀ ਬਾਬਾ ਨੂੰ ਲੈ ਕੇ ਆਉਂਦੇ ਨੇ? ਤੇ ਕੌਣ ਕੌਣ ਮਤਲਬ ਗਣਪਤੀ ਬਾਬਾ ਦਾ ਪੂਰਾ ਪ੍ਰੋਗਰਾਮ 7 ਦਿਨ ਲਈ, 8 ਦਿਨ ਲਈ, ਜਿੰਨਾ ਵੀ ਉਹਨਾਂ ਦਾ ਟਾਈਮ ਪੀਰੀਅਡ ਹੁੰਦਾ ਹੈ, ਉਸ ਹਿਸਾਬ ਨਾਲ ਕਰਦੇ ਨੇ? ਇਹ ਚੀਜ਼ਾਂ ਦੀ ਖੁਆਇਸ਼ ਮੇਰੇ ਕੋਲ ਵੀ ਬਹੁਤ ਹੈ, ਪਰ ਫਰਕ ਇੰਨਾ ਹੈ ਕਿ ਜੋ ਸਾਡੇ ਪਿੱਛੇ ਵਡੇਰਿਆਂ ਨੇ ਰੀਤੀ ਰਿਵਾਜ਼ ਨਹੀਂ ਕੀਤੇ, ਉਹ ਰੀਤੀ ਰਿਵਾਜ਼ ਮੈਂ ਆਪਣੀ ਮਰਜ਼ੀ ਨਾਲ ਨਹੀਂ ਚਲਾ ਸਕਦੀ। ਇਸ ਲਈ ਉਹ ਵੱਡਿਆਂ ਦੇ ਤਰੀਕੇ ਨਾਲ ਸਾਨੂੰ ਚੱਲਣਾ ਪੈਂਦਾ। ਤੇ ਜੇ ਸਾਡੇ ਵੀ ਵਡੇਰੇ ਇਹ ਚੀਜ਼ਾਂ ਨੂੰ ਮਤਲਬ ਸਮਝਦੇ ਜਾਂ ਕਰਦੇ, ਤੇ ਫਿਰ ਸ਼ਾਇਦ ਸਾਨੂੰ ਵੀ ਉਹਨਾਂ ਦੇ ਮਗਰ ਲੱਗ ਕੇ ਇਹ ਚੀਜ਼ਾਂ ਕਰਨੀਆਂ ਪੈਂਦੀਆਂ। ਤੇ ਬਾਕੀ ਜੋ 7-8 ਦਿਨ ਹੁੰਦੇ ਆ ਗਣਪਤੀ ਬਾਬਾ ਜੀ ਦੇ, ਇਹ ਦਿਨ ਪਤਾ ਨਹੀਂ ਲੱਗਦਾ ਟਾਈਮ ਦੇ ਨਾਲ ਕਿਵੇਂ ਨਿਕਲ ਜਾਂਦੇ ਨੇ। ਝਟਪਟ ਸਾਰੇ ਦਿਨ ਤਿਉਹਾਰ ਨਿਕਲ ਜਾਣੇ ਨੇ। ਸਿਰਫ ਇੱਕ ਇਨਸਾਨ ਦੇ ਕੁਛ ਯਾਦਾਂ ਨੇ, ਕੰਪਲੀਮੈਂਟ ਉਹੀ ਰਹਿ ਜਾਣੀਆਂ। ਸੋ ਓਕੇ ਪਰਿਵਾਰ ਫੇਸਬੁੱਕ ਫੈਮਿਲੀ ਜੀ, ਆਪਣਾ ਆਪਣਾ ਤੁਸੀਂ ਘਰ ਵਿੱਚ ਧਿਆਨ ਰੱਖਣਾ। ਤੇ ਹਲਕਾ ਜਿਹਾ ਵੀਡੀਓ ਮੈਂ ਜਸਟ ਤੁਹਾਨੂੰ ਬਾਰਿਸ਼ ਦਾ ਦਿਖਾਉਣ ਲਈ ਬਣਾਇਆ ਕਿ ਦੇਖੋ ਬਾਰਿਸ਼ ਕਿੰਨੀ ਗੰਭੀਰਤਾ ਨਾਲ ਆ ਰਹੀ, ਕਿਸ ਤਰ੍ਹਾਂ ਬਾਰਿਸ਼ ਦਾ ਮਾਹੌਲ ਚੱਲ ਰਿਹਾ, ਕਿੱਦਾਂ ਮਤਲਬ ਸੜਕਾਂ ਤੇ, ਰੋਡਾਂ ਤੇ ਕਿੰਨਾ ਕਿੰਨਾ ਪਾਣੀ ਮਤਲਬ ਜਿਹੜਾ ਕਿ ਖੜ੍ਹਾ ਹੋ ਚੁੱਕਿਆ ਹੋਇਆ। ਖੜ੍ਹਾ ਹੋਣ ਦਾ ਮਤਲਬ ਕਿ ਰਸਤੇ ਕੱਚੇ ਹੋਣ, ਕਿਸੇ ਵੇਲੇ ਸੀਵਰ ਨਿਕਲੇ ਹੋਣ, ਕੁਛ ਗਟਰ ਨਿਕਲੇ ਹੋਣ, ਤੇ ਆਪਨੇ ਆਪਣਾ ਪਲੀਜ਼ ਧਿਆਨ ਰੱਖਣਾ ਤਾਂ ਕਿ ਕਿਸੇ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ, ਸਮੱਸਿਆ ਨਾ ਤੁਹਾਡੇ ਨਾਲ ਸ਼ੋਅ ਹੋਵੇ। ਕਿਉਂਕਿ ਜਦੋਂ ਚੱਪਾ ਪਾਣੀ ਦਾ ਇੰਨਾ ਭਰਿਆ ਹੋਏਗਾ, ਥੱਲੇ ਗਟਰ ਖੁੱਲ੍ਹਾ ਹੋਏਗਾ, ਤੇ ਮੈਕਸੀਮਮ ਉਹ ਐਕਸੀਡੈਂਟ ਹੋਣ ਦਾ ਚਾਂਸ ਰਹਿੰਦਾ ਹੀ ਰਹਿੰਦਾ ਹੈ। ਤੇ ਇਸ ਲਈ ਇਸ ਚੀਜ਼ ਦਾ ਬਿਲਕੁਲ ਤੁਸੀਂ ਆਪਣਾ ਸਖਤੀ ਨਾਲ ਧਿਆਨ ਰੱਖਣਾ। ਤੇ ਬਾਕੀ ਤੁਹਾਡੇ Monika Dhawan ਤੁਹਾਡੇ ਹਰ ਇੱਕ ਚੈਨਲ ਨਾਲ ਜੁੜਦੇ ਰਹਿਣਗੇ, ਗੱਲਬਾਤ ਕਰਦੇ ਰਵਾਂਗੇ। ਸੋ ਧੰਨਵਾਦ ਜੀ ਆਪਣਾ ਸਮਾਂ ਤੇ ਟਾਈਮ ਦੇਣ ਲਈ, ਮੇਰੀ ਵੀਡੀਓਜ਼ ਦੇਖਣ ਲਈ। Thank you so much.